ਅਸੀਂ ਦੇਖ ਰਹੇ ਹਾਂ ਨਾਕਾ ਲਾਇਆ ਗਿਆ bhawanigarh ਦੇ ਵਿੱਚ, ਕਿਸ ਮਕਸਦ ਨੂੰ ਲੈ ਕੇ?
ਮਾਨਯੋਗ ਐਸਐਸਪੀ ਸਰਦਾਰ ਸਰਤਾਜ ਸਿੰਘ ਚਹਿਲ, ਸਾਡੇ ਆਈਪੀਐਸ ਆਫੀਸਰ, ਉਹਨਾਂ ਦੀ ਰਹਿਨੁਮਾਈ ਹੇਠ ਜਿਹੜਾ ਪ੍ਰਹਾਰ-2 ਆਪਰੇਸ਼ਨ ਹੈ ਜਿਹੜਾ, ਉਹਦੇ ਸੰਬੰਧ ਦੇ ਵਿੱਚ 24 ਘੰਟਿਆਂ ਵਾਸਤੇ ਜਿਹੜੇ ਨਾਕਾਬੰਦੀ ਕੀਤੀ ਗਈ ਹੈ। ਇਸ ਨਾਕਾਬੰਦੀ ਦੌਰਾਨ ਅਸੀਂ ਜਿਹੜੇ ਸ਼ੱਕੀ ਵਿਅਕਤੀ ਨੇ ਉਹਨਾਂ ਨੂੰ ਚੈੱਕ ਕਰ ਰਹੇ ਹਾਂ ਤੇ ਟ੍ਰੈਫਿਕ ਦੇ ਚਲਾਨ ਵੀ ਹੋ ਰਹੇ ਨੇ ਸਾਡੇ ਇੱਥੇ। ਇਸ ਆਪਰੇਸ਼ਨ ਦੇ ਦੌਰਾਨ ਹੀ ਅਸੀਂ ਸਾਡੀ ਸਪੈਸ਼ਲ ਟੀਮ ਜਿਹੜੀਆਂ ਬਣ ਕੇ, ਜਿਵੇਂ ਸਾਡੇ ਪੀਓ ਨੇ ਜਾਂ ਸਾਡੇ ਹੀਨੀਅਸ ਕ੍ਰਾਈਮ ਦੇ ਮੁਕੱਦਮਿਆਂ ਵਿੱਚ ਭਗੌੜੇ ਨੇ ਜਾਂ ਦੂਜੇ ਮੁਕੱਦਮਿਆਂ ਵਿੱਚ ਭਗੌੜੇ ਨੇ, ਉਹਨਾਂ ਨੂੰ ਫੜਿਆ ਜਾ ਰਿਹਾ। ਤੇ ਅੱਜ ਅਸੀਂ ਕਰੀਬ 10 ਦੇ ਕਰੀਬ ਜਿਹੜੇ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਅਲੱਗ-ਅਲੱਗ ਟੀਮਾਂ ਬਣਾ ਕੇ। ਤੇ ਇਸ ਤਰ੍ਹਾਂ ਇਸੇ ਕੜੀ ਦੇ ਵਿੱਚ ਹੀ ਅਸੀਂ ਪੀਓ ਤੇ ਕੰਮ ਕਰ ਰਹੇ ਹਾਂ। ਇਸ ਆਪਰੇਸ਼ਨ ਦੇ ਦੌਰਾਨ ਜਿਹੜੀ ਇਹ ਨਾਕਾਬੰਦੀ ਹੈ ਲਗਾਤਾਰ ਸਾਡੀ 24 ਘੰਟੇ ਚੱਲਦੀ ਰਹੇਗੀ ਤੇ ਅਸੀਂ ਜਿਹੜੇ ਸ਼ੱਕੀ ਵਿਅਕਤੀ ਨੇ ਜਾਂ ਹੋਰ ਜਿਹੜੇ ਲੋਕੀ ਜਿਹੜੇ ਅਮਨ ਕਾਨੂੰਨ ਨੂੰ ਖਰਾਬ ਕਰਦੇ ਨੇ, ਉਹਨਾਂ ਤੇ ਪੂਰੀ ਸਾਡੀ ਸਖਤ ਨਿਗਾਹ ਰਹੇਗੀ।
ਡਰ ਭੌ ਬੜਾ।
ਦੇਖੋ, ਬਿਲਕੁਲ ਇਹ ਫੇਕ ਨਿਊਜ਼ ਹੈ, ਬਿਲਕੁਲ ਫੈਕਟ ਦੇ ਆਧਾਰ ਨਹੀਂ ਹੈ। ਲੋਕਾਂ ਦੇ ਵਿੱਚ ਐਵੇਂ ਗਲਤ ਅਫਵਾਹ ਫੈਲਾਉਣ ਦਾ ਇਹ ਜਿਹੜਾ ਟ੍ਰੈਂਡ ਹੈ ਬੜਾ ਗਲਤ ਹੈ, ਕੋਈ ਇਸ 'ਚ ਸੱਚਾਈ ਨਹੀਂ ਹੈ। ਅਸੀਂ ਬਿਲਕੁਲ ਜਿਹੜੇ ਸਾਡੇ ਇੱਥੇ ਹੀਨੀਅਸ ਕ੍ਰਾਈਮ ਦੇ ਜਿਹੜੇ ਮਾੜੇ ਲੋਕ ਨੇ, ਪੁਲਿਸ ਸਿਰਫ ਉਹਨਾਂ ਨੂੰ ਹੀ ਫੜਦੀ ਹੈ ਤੇ ਅਮਨ ਕਾਨੂੰਨ ਲਈ ਤੇ ਲੋਕਾਂ ਦੀ ਰੱਖਿਆ ਵਾਸਤੇ ਹੀ ਪੁਲਿਸ ਹੈ।
ਸਰ, ਅਗਰ
bhawanigarh ਦੇ ਵਿੱਚ ਐਜ਼ ਸੱਚ ਹੁਣ ਤੱਕ ਕੋਈ ਇਦਾਂ ਦੀ ਕੋਈ ਗੈਂਗਸਟਰ ਜਾਂ ਕੋਈ ਵੱਡੇ ਇਸ ਤਰ੍ਹਾਂ ਦੇ ਮਾੜੇ ਅਨਸਰ ਨਹੀਂ ਹੈਗੇ, ਲੇਕਿਨ ਫਿਰ ਵੀ ਸਾਡੀ ਜਿਹੜੀ ਨਿਗਰਾਨੀ ਹੈ ਚੰਗੇ ਮਾੜੇ ਹਰ ਬੰਦੇ ਤੇ ਹੈਗੀ।
ਸੁਰੱਖਿਆ ਨੂੰ ਲੈ ਕੇ।
ਸੁਰੱਖਿਆ ਨੂੰ ਲੈ ਕੇ ਤੁਹਾਨੂੰ ਦੱਸਿਆ ਹੀ ਹੈ ਪਹਿਲਾਂ ਵੀ, ਲਗਾਤਾਰ ਸਾਡੇ 24 ਘੰਟੇ ਜਿਹੜੇ ਨਾਕੇ ਚੱਲ ਰਹੇ ਨੇ।